ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਜੀ।
ਜੀ। ਜੀ। ਅੱਛਾ ਜੀ।
ਇੱਥੇ ਆ ਕੇ ਬੁੱਢੇ ਕੋਟ ਹੀ ਉੱਥੇ ਬੰਦਾ।
ਅੱਛਾ ਜੀ।
ਤੇ ਇਥੋਂ ਬੰਨ੍ਹਦੇ ਬੰਨ੍ਹਦੇ ਸਾਡੇ ਕੋਲ ਫਿਰ ਸਾਡੇ ਕੋਲ ਰਾਤ ਬਾਰਾਂ ਇੱਕ ਵਜੇ ਤਾਈਂ ਇੱਥੇ ਲੱਗੇ ਰਹੇ।
ਅੱਛਾ ਜੀ।
ਤੇ ਰੋਜ਼ ਹੀ ਆ ਮਤਲਬ ਗਿਆਰਾਂ ਬਾਰਾਂ ਇੱਕ ਵੱਜਦਾ ਵਾ।
ਜੀ।
ਤੇ ਹੁਣ ਇੱਧਰ ਆ ਮਾਲ ਵਾ, ਉੱਥੇ ਲੱਗੇ ਹੋਏ ਆ ਮਾਲ ਵਾਲੇ, ਉੱਥੇ ਜੀਰੇ ਉਹਦੇ ਲਾਗੇ ਹੀ ਆ ਮਖੂ ਦੇ, ਜੀਰੇ ਦੇ ਲ- ਥੱਲੇ ਆ ਜਾਂਦਾ ਉਹ।
ਜੀ। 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 ਜੀ।
ਉੱਥੇ ਬੜੀ ਢਾਹ ਲੱਗੀ, ਡੇਢ ਦੋ ਕਿੱਲੇ ਢਾਹ ਉੱਥੇ ਬਹੁਤ ਤਗੜੀ ਲੱਗੀ ਆ।
ਜੀ। ਜੀ।
ਹੁਣ ਉੱਥੇ ਲੱਗੇ ਆ, ਰਮਦਾਸ ਲੱਗੇ ਆ, ਉੱਥੇ ਸੰਗਤ ਘਲਾਈ ਆ।
ਜੀ। ਜੀ।
ਡੇਰੇ ਬਾਬੇ ਨਾਨਕ ਗੁਰਦਾਸ ਘਲਾਈ, ਉੱਥੇ ਘਲਾਈ ਆ।
ਜੀ।
ਵਾਹਵਾ ਥਾਵਾਂ ਤੇ ਜਿੱਥੇ ਜਾ ਦਿਖਦਾ ਨਾ ਵੀ ਇਹ ਘਲਾਉਣੀ ਪੈਣੀ ਆ।
ਜੀ। ਜੀ।
ਤੇ ਮਹਾਂਪੁਰਖਾਂ ਨੇ ਉੱਥੇ ਉੱਥੇ ਹੋਰ ਸਾਰੇ ਕਾਰੋਬਾਰ ਸੇਵਾ ਵਾਲੇ ਛੱਡੇ ਹੋਏ ਆ।
ਜੀ।
ਤੇ ਜਿਹੜਾ ਹੁਣ ਇਹੋ ਹੀ ਆ ਸੇਵਾ ਕਰਨ ਡਏ ਆ ਵੀ ਜਿਹੜੀ ਲੋਕਾਂ ਦਾ ਭਲਾ ਏ, ਪੰਨ ਵੱਧ ਜਾਂਦੇ, ਲੋਕਾਂ ਦੀਆਂ ਕਣਕਾਂ ਬੀਜੀਆਂ ਜਾਣ।
ਜੀ। ਜੀ।
ਤੇ ਬਹੁਤ ਜ਼ਿਆਦੀਆਂ ਢਾਵਾਂ ਲੱਗੀਆਂ ਵਾ ਹੱਦੋਂ ਵੱਧ।
ਮਿੱਟੀ ਬਾਬਾ ਜੀ ਚੁੱਕਣਾ ਤੇ ਸ- ਸੰਪਰਦਾਇ ਵੱਲੋਂ ਕੀਤੀ ਜਾਵੇਗੀ ਸੇਵਾ?
ਸ਼ਾਮ ਸੇਵਾ ਕਰੀ ਜਾਂਦੇ ਮਿੱਟੀ ਦੇ ਲੋਕ ਵੀ ਨਾਲ ਮੱਤ ਕਰੀ ਜਾਂਦੇ, ਮਹਾਂਪੁਰਖਾਂ ਵੱਲੋਂ ਵੀ ਮੱਤ ਹੋਈ ਜਾਂਦੀ ਆ।
ਅੱਛਾ ਜੀ।
ਸਾਰੇ ਵਾਲੇ ਸਹਿਯੋਗ ਜਿਹੜਾ ਜ਼ਿਆਦਾ ਬਾਬਾ ਸੁੱਖਾ ਉਹ ਦੇ ਰਿਹਾ, ਉਹਦੇ ਸਹਿਯੋਗ ਦੇ ਨਾਲ ਸਾਰਾ ਕੰਮ ਚੱਲ ਰਿਹਾ।
ਅੱਛਾ ਜੀ। ਜੀ।
ਤੇ ਫਿਰ ਲੋਕ ਵੀ ਸਾਰੇ ਮੱਤ ਕਰੀ ਜਾਂਦੇ ਆ।
ਜੀ।
ਤੇ ਉਹ ਸਿਰਫ ਸਹਿਯੋਗ ਜ਼ਿਆਦਾ ਬਾਬਾ ਸੁੱਖਾ ਸਿੰਘ ਜੀ ਕਰ ਰਹੇ ਆ, ਮਹਾਂਪੁਰਖ ਕਰ ਰਹੇ ਆ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਾਰਾ ਕੰਮ ਚੱਲ ਰਿਹਾ।
ਹੂੰ। ਜੀ। ਜੀ। ਜੀ।
ਤੇ ਬਹੁਤ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਗਾਂਹ ਵੀ ਇਸ ਤਰ੍ਹਾਂ ਹੀ ਕਿਰਪਾ ਗੁਰੂ ਰਾਮਦਾਸ ਕਰਕੇ ਰੱਖੇ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਲੋਕਾਂ ਦੇ ਬੰਨ ਵੱਧ ਜਾਣ ਤੇ ਕਾਰੋਬਾਰ ਚੱਲਦੇ ਰਹਿਣ।
ਜੀ। ਧੰਨਵਾਦ ਬਾਬਾ ਜੀ।